ਵਿਜੇ ਦਾ ਫੋਨ। ਹਾਂ ਵਿਜੇ, ਮੈਂ ਖੇਤ ਸੀ ਯਾਰ। ਅੱਛਾ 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 ਅੱਛਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ, ਮੈਂ ਚੱਲਦਾ ਘਰੇ, ਕਰਦਾ ਰੋਟੀ ਪਾਣੀ ਦਾ ਬੰਦੋਬਸਤ, ਆ ਜਾਓ। ਚਲ ਵੀ ਮਿੱਤਰਾ, ਕਰੀਏ ਖਾਣੇ ਪਾਣੀ ਦਾ ਪ੍ਰਬੰਧ। ਜਦੋਂ ਤੱਕ ਖਾਣਾ ਬਣਦਾ ਹੈ, ਤੁਸੀਂ ਸਲਾਦ ਖਾਓ।
वाह मॉम डैड, इतना ज्यादा सैलेड, प्याज, टमाटर, मूली, गाजर कितने महीनों के बाद देखा है।
ਬਹੁਤ ਥੱਕ ਗਿਆ ਯਾਰ ਅੱਜ।
ਹਾਂਜੀ, ਬਹੁਤ ਜ਼ਿਆਦਾ ਥੱਕ ਗਏ।
ਹੁਣ ਨਾ ਬਾਜ਼ਾਰ ਤੂੰ ਕੱਲੀ ਜਾਇਆ ਕਰ ਯਾਰ, ਜੋ ਲੈਣਾ ਆਪੇ ਲੈ ਆਇਆ ਕਰ, ਮੇਰੇ ਤੋਂ ਨਹੀਂ ਜਾਇਆ ਜਾਂਦਾ ਹੈਗਾ।
ਬਾਜ਼ਾਰ ਕੱਲੀ ਜਾ ਕੇ ਵੀ ਕੀ ਕਰੂੰਗੀ? ਇੰਨੀਆਂ ਮਹਿੰਗੀਆਂ ਚੀਜ਼ਾਂ ਤਾਂ ਹੈਗੀਆਂ ਨੇ। ਆਹ ਦੇਖ ਲਓ, ਅੱਜ ਇੰਨੇ ਪੈਸੇ ਖਰਚ ਕਰਤੇ ਆ, ਚਾਰ ਚੀਜ਼ਾਂ ਆਈਆਂ ਨੇਗੀਆਂ। ਆਹ ਦੇਖ ਲਓ ਟਮਾਟਰ ਸੱਤ ਸੌ ਰੁਪਏ ਦੇ, ਆਹ ਦੇਖ ਲਓ ਲਸਣ ਗਿਆਰਾਂ ਸੌ ਦੇ, ਆਹ ਦੇਖ ਲਓ ਮਟਰ ਪੰਜ ਸੌ ਦੇ, ਆਹ ਦੇਖ ਲਓ ਪਿਆਜ਼ ਅੱਠ ਸੌ ਪੰਜਾਹ ਦੇ। ਇੰਨੀ ਮਹਿੰਗਾਈ ਚੱਕ ਰੱਖੀ ਹੈਗੀ। ਨਾਲੇ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਤੁਹਾਡੇ ਫਰੈਂਡਸ ਦਾ ਨਾ ਘਰੇ ਆਉਣਾ ਬਿਲਕੁਲ ਬੰਦ ਹੈ।
ਉਹ ਨਹੀਂ ਲੈ ਕੇ ਆਉਂਦਾ, ਮੈਂ ਮਰਨਾ ਯਾਰਾਂ ਦੋਸਤਾਂ ਨੂੰ ਇੰਨੀ ਮਹਿੰਗਾਈ ਚ ਲਿਆ ਕੇ। ਚੱਲ ਤੂੰ ਐ ਕਰ ਯਾਰ, ਤੂੰ ਰੋਟੀ ਲਿਆ, ਨਾਲੇ ਅੱਜ ਸਲਾਦ ਸਲੂਦ ਕੱਟ ਲਈ ਯਾਰ, ਬੜੇ ਦਿਨ ਹੋ ਗਏ ਖਾਧਾ ਨਹੀਂ।
ਸਲਾਦ ਬਣਦਾ ਸਲਾਦ ਦਾ? ਮਹਿੰਗਾਈ ਪਤਾ ਕਿੰਨੀ ਹੋਈ ਪਈ ਆ, ਸਲਾਦ ਸਲੂਦ ਨਹੀਂ ਮਿਲਦਾ। ਜਿਹੜੇ ਹਿਸਾਬ ਨਾਲ ਹਾਲਾਤ ਚੱਲ ਰਹੇ ਨੇ ਨਾ, ਮੂੰਗੀ ਵੀ ਬਿਨਾਂ ਤੜਕੇ ਤੋਂ ਹੀ ਮਿਲਿਆ ਕਰੂਗੀ, ਕੋਈ ਸਲਾਦ ਨਹੀਂ ਮਿਲਣਾ ਹੁਣ।
ਉਹ ਚੱਲ ਸਬਜ਼ੀ ਨੂੰ ਤਾਂ ਤੜਕਾ ਲਾ ਦੇਂਗੀ ਕਿ ਉਹ ਵੀ ਨਹੀਂ ਲੱਗਣਾ?
ਇੰਨੀ ਮਹਿੰਗਾਈ ਹੋ ਰਹੀ ਹੈਗੀ, ਮੈਨੂੰ ਤਾਂ ਹੁਣ ਐਂ ਲੱਗਦਾਗਾ ਦਾਲ ਵੀ ਉਬਲੀ ਹੋਈ ਖਾਣੀ ਪਿਆ ਕਰੂਗੀ।
ਯਾਰ ਬਲਦੇਵ, ਆਹ ਫਾਰਮੈਲਿਟੀ ਕਰਨ ਦੀ ਕੀ ਲੋੜ ਸੀ ਯਾਰ? ਨਾਲੇ ਇੰਨਾ ਖਰਚਾ ਕਿਉਂ ਕੀਤਾ ਤੂੰ?
ਫਾਰਮੈਲਿਟੀ ਤੇ ਖਰਚਾ ਕਾਹਦਾ?
ਉਹ ਯਾਰ, ਜਿਹੜੀਆਂ ਇੰਨੀਆਂ ਚੀਜ਼ਾਂ ਲੈ ਕੇ ਆਇਆ ਤੂੰ ਸਾਡੇ ਲਈ।
ਲੈ ਕੇ ਕਿੱਥੋਂ ਆਣੀਆਂ ਸੀ? ਇਹ ਸਾਰੀਆਂ ਚੀਜ਼ਾਂ ਤਾਂ ਸਾਡੇ ਖੇਤਾਂ ਵਿੱਚ ਉਗਾਈਆਂ ਜਾਂਦੀਆਂ ਨੇ। ਜੇ ਤੁਸੀਂ ਲੋਕਾਂ ਨੇ ਸਾਡਾ ਸਾਥ ਦਿੱਤਾ ਹੁੰਦਾ ਨਾ, ਤੇ ਆਹ ਤਿੰਨੋਂ ਬਿੱਲ ਲਾਗੂ ਨਾ ਹੋਏ ਹੁੰਦੇ, ਤੇ ਅੱਜ ਤੁਸੀਂ ਇਹਨਾਂ ਚੀਜ਼ਾਂ ਨੂੰ ਤਰਸਦੇ ਨਾ।
ਹੈਲੋ। ਹਾਂ ਬਾਈ ਬਲਦੇਵ, ਕੀ ਹਾਲ ਆ?
ਹਾਂ, ਮੈਂ ਵਧੀਆ, ਤੂੰ ਸੁਣਾ ਵਿਜੇ, ਕੀ ਹਾਲ ਚਾਲ ਹੈ?
ਮੈਂ ਵਧੀਆ, ਤੂੰ ਦੱਸ ਯਾਰ, ਕਿੰਨੇ ਦਿਨ ਹੋ ਗਏ ਫੋਨ ਫਾੜੀ ਨਹੀਂ ਕੀਤਾ?
ਮੈਂ ਕਿਸਾਨ ਮੋਰਚੇ 'ਚ ਦਿੱਲੀ ਗਿਆ ਹੋਇਆ ਸੀ ਤੇ ਕੱਲ ਹੀ ਆਇਆ, ਇੱਕ ਦੋ ਦਿਨਾਂ ਨੂੰ ਵਾਪਸ ਦੁਬਾਰੇ ਫੇਰ ਜਾਣਾ ਹੈ।
ਉਹ ਕਿਹੜੇ ਚੱਕਰਾਂ 'ਚ ਤੁਰਿਆ ਫਿਰਦਾ ਯਾਰ? ਉਹ ਇਹਨੇ ਕੁਝ ਨਹੀਂ ਦੇਣਾ ਤੈਨੂੰ, ਐਵੇਂ ਤੁਰਿਆ ਫਿਰਦਾ ਮੋਰਚਿਆਂ ਮਾਰਚਿਆਂ 'ਚ।
ਓਏ ਨਹੀਂ ਨਹੀਂ, ਕਿਸਾਨ ਮੋਰਚਾ ਸਭ ਦਾ ਸਾਂਝਾ ਹੈ। ਜੇ ਇਹ ਬਿੱਲ ਲਾਗੂ ਹੋ ਗਏ ਨਾ, ਤਾਂ ਇਹਦਾ ਅਸਰ ਸਭ ਤੇ ਪਊਗਾ।
ਉਹ ਕਿਹੜੀਆਂ ਗੱਲਾਂ ਕਰਦਾ ਯਾਰ, ਸਾਡੇ ਤੇ ਕਾਹਦਾ ਅਸਰ? ਅਸੀਂ ਤਾਂ ਹੁਣ ਵੀ ਸਾਰਾ ਕੁਝ ਖਰੀਦ ਕੇ ਲੈਨੇ ਆ, ਫਿਰ ਵੀ ਖਰੀਦ ਕੇ ਲੈ ਲਿਆ ਕਰਾਂਗੇ। ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਣਾ ਯਾਰ ਮੈਂ।
ਇਸ ਸੋਚ ਦੇ ਹਿਸਾਬ ਨਾਲ ਤਾਂ ਅਸੀਂ ਇਹ ਮੋਰਚਾ ਜਿੱਤ ਹੀ ਨਹੀਂ ਸਕਦੇ। ਇਹ ਕਿਸੇ ਇੱਕ ਤਬਕੇ ਦਾ ਮਸਲਾ ਨਹੀਂ, ਇਹ ਸਭ ਦਾ ਮਸਲਾ ਹੈ। ਇਸ ਲਈ ਇਸ ਮੋਰਚੇ 'ਚ ਸਭ ਨੂੰ ਜਾਣਾ ਚਾਹੀਦਾ ਹੈ।
ਓਹੋ ਬਲਦੇਵ ਯਾਰ, ਕਿਹੜੀਆਂ ਅਨਪੜ੍ਹ ਵਾਲੀਆਂ ਗੱਲਾਂ ਕਰਦਾ ਯਾਰ? ਉਹ ਕਾਨੂੰਨ ਸਾਡੇ ਭਲੇ ਵਾਸਤੇ ਬਣੇ ਆ, ਉਹ ਤੂੰ ਉਹਨੂੰ ਪੜ੍ਹ ਤਾਂ ਸਹੀ ਚੰਗੀ ਤਰ੍ਹਾਂ। ਓਏ ਇਹ ਲਾਗੂ ਹੋਣ ਨਾਲ ਆਪਣਾ ਬਹੁਤ ਫਾਇਦਾ ਹੋ ਜੂ।
ਜਦੋਂ ਇਹ ਬਿੱਲ ਲਾਗੂ ਹੋ ਗਏ, ਸਮਝ ਤਾਂ ਤੁਹਾਨੂੰ ਸਾਰਿਆਂ ਨੂੰ ਆਪੇ ਆਜੂ, ਫੇਰ ਦੇਖਿਓ ਹੁੰਦਾ ਕੀ ਹੈ।
ਐਵੇਂ ਡਰੀ ਜਾਂਦਾ ਤੂੰ। ਚੱਲ ਠੀਕ ਆ, ਉਹ ਛੇ ਛੇਤੀ ਖਾਣਾ ਖਾਓ ਯਾਰ, ਆਪਾਂ ਸ਼ਾਪਿੰਗ ਲਈ ਜਾਣਾ।
ਕੀ ਤੁਸੀਂ ਵੀ ਚਾਹੁੰਦੇ ਹੋ ਇਹ ਸਾਰਾ ਕੁਝ ਤੁਹਾਡੇ ਨਾਲ ਵਾਪਰੇ? ਜੇ ਨਹੀਂ ਚਾਹੁੰਦੇ ਤਾਂ ਆਓ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰੀਏ, ਦਿੱਲੀ ਵੱਲ ਕੂਚ ਕਰੀਏ ਤੇ ਇਸ ਅੰਨੀ ਬੋਲੀ ਸਰਕਾਰ ਨੂੰ ਦੱਸ ਦਈਏ ਕਿ ਕਿਸਾਨਾਂ ਦੀ ਤਾਕਤ ਕੀ ਹੈ।
ਵੇਖ ਸਾਡੇ ਹੀਰੇ ਅਨਮੋਲ ਦਿੱਲੀਏ, ਸਕਦੀ ਨਾ ਇਹਨਾਂ ਅੱਗੇ ਬੋਲ ਦਿੱਲੀਏ। ਆਪਣੀ ਆਈ ਤੇ ਜਦੋਂ ਆ ਗਏ ਸੂਰਮੇ, ਤੇਰਾ ਪੂੰਝਾ ਪੂੰਝਾ ਦੇਣਗੇ ਖਲਾਰ ਦਿੱਲੀਏ। ਦੇਣਗੇ ਖਲਾਰ ਦਿੱਲੀਏ। ਗੋਲੀਆਂ ਬੁਛਾਰਾਂ ਤੋਂ ਨੀ ਡਰਦੇ ਪੰਜਾਬੀ, ਲੋੜ ਪਈ ਤੂੰ ਸਿਰਾਂ ਨੂੰ ਦੇਣ ਵਾਰ ਦਿੱਲੀਏ। ਗੋਲੀਆਂ ਬੁਛਾਰਾਂ ਤੋਂ ਨੀ ਡਰਦੇ ਪੰਜਾਬੀ, ਲੋੜ ਪਈ ਤੂੰ ਸਿਰਾਂ ਨੂੰ ਦੇਣ ਵਾਰ ਦਿੱਲੀਏ।